ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪੰਜਾਬ ਰੋਡਵੇਜ ਅਤੇ ਪਨਸਪ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਅਤੇ ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਮੀਟਿੰਗ ਪੰਜਾਬ ਸਰਕਾਰ ਦੇ ਨਾਲ ਹੋਈ ਸੀ, ਜਿਸ ਵਿੱਚ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਸੀ, ਪਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਨੂੰ ਹਜੇ ਤੱਕ ਪੂਰਾ ਨਹੀਂ ਕੀਤਾ ਗਿਆ। ਜਿਸ ਦੇ ਚੱਲਦਿਆਂ ਅੱਜ ਸਾਰੇ ਹੀ ਕੱਚੇ ਮੁਲਾਜ਼ਮਾਂ ਵੱਲੋਂ ਇੱਕ ਗੇਟ ਰੈਲੀ ਕਰਕੇ ਮੈਨੇਜਮੈਂਟ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਆਪਣੀ ਭੜਾਸ ਕੱਢੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਆਗੂ ਹਰਪ੍ਰੀਤ ਸਿੰਘ ਸੋਢੀ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ ਅਤੇ ਜੋ ਉਹਨਾਂ ਦੀ ਮੰਗਾਂ ਸਨ ਉਹਨਾਂ ਨੂੰ ਮੰਨ ਲਿਆ ਗਿਆ ਸੀ, ਪਰ ਹਾਲੇ ਤੱਕ ਕੋਈ ਲਿਖਤੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਅੱਜ ਗੇਟ ਰੈਲੀ ਕੀਤੀ ਗਈ ਹੈ ਅਤੇ ਆਉਣ ਵਾਲੀ ਚੌਵੀ ਫਰਵਰੀ ਨੂੰ ਉਹਨਾਂ ਵੱਲੋਂ ਪਟਿਆਲਾ ਦੇ ਡਿਪੂ ਨੂੰ ਬੰਦ ਕੀਤਾ ਜਾਵੇਗਾ ਅਤੇ ਉੱਥੇ ਪ੍ਰਦਰਸ਼ਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਰਕਾਰ ਨੇ ਜੋ ਮੰਗਾਂ ਉਹਨਾਂ ਦੀਆਂ ਮੀਟਿੰਗ ਦੇ ਵਿੱਚ ਮੰਨੀਆਂ ਸਨ ਉਹਨਾਂ ਨੂੰ ਲਾਗੂ ਕਰੇ, ਨਹੀਂ ਤਾਂ ਅ, ਜਿਹੜਾ ਸੰਘਰਸ਼ ਉਹਨਾਂ ਵੱਲੋਂ ਹੋਰ ਹੀ ਤਿੱਖਾ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਆਗੂ ਹਰਪ੍ਰੀਤ ਸਿੰਘ ਸੋਢੀ ਨੇ।
ਸਾਡੀ ਜਿਹੜੀ ਅੱਜ ਦੀ ਗੇਟ ਰੈਲੀ, ਅਸੀਂ ਪੰਜਾਬ ਦੇ ਭਰ ਦੇ ਅੱਜ ਡਿਪੂਆਂ 'ਚ ਗੇਟ ਰੈਲੀ ਕਰ ਰਹੇ ਹਾਂ। ਗੇਟ ਰੈਲੀ ਕਰਨ ਦਾ ਕਾਰਨ ਇਹ ਹੈ ਕਿ ਜੋ ਸਾਡੀਆਂ ਪੰਜਾਬ ਸਰਕਾਰ ਵੱਲੋਂ ਕੁਝ ਮੰਗਾਂ ਮੰਨ ਲਈਆਂ ਗਈਆਂ, ਜਿਨ੍ਹਾਂ 'ਚ ਜਿਹੜੇ ਸਾਥੀ ਆ ਜੀ, ਜਿਵੇਂ ਰਿਪੋਰਟਾਂ ਦੇ ਜਿਨ੍ਹਾਂ ਨੂੰ ਇਹ ਫਾਰਗ ਕਰ ਦਿੰਦੇ, ਜੋ ਬਹਾਲ ਹੋ ਕੇ ਆਉਂਦੇ, ਜਿਹੜੀ ਤਨਖਾਹ ਤੇ ਉਹ ਵਾਪਸ ਜਾਣ ਉਸੇ ਤੇ ਆਉਣ। ਰੋਡਵੇਜ਼ ਵਿੱਚ ਇਹ ਸਭ ਚੀਜ਼ਾਂ ਲਾਗੂ ਕਰ ਦਿੱਤੀਆਂ ਗਈਆਂ, ਪਰ ਪੀਆਰਟੀਸੀ ਵਿੱਚ ਇਹ ਚੀਜ਼ਾਂ ਲਾਗੂ ਕਰਨ ਤੋਂ ਮਹਿਕਮਾ ਕੰਨੀ ਕਤਰਾ ਰਿਹਾ, ਕਿਉਂਕਿ ਚੇਅਰਮੈਨ ਸਾਹਿਬ ਨਾਲ ਜੋ ਪਿੱਛੇ ਮੀਟਿੰਗਾਂ ਹੋਈਆਂ, ਉਹ ਕਹਿ ਰਹੇ ਕਿ ਮੈਂ ਇਹ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਿਹੜੇ ਸਾਥੀਆਂ ਦੀ ਤਨਖਾਹਾਂ ਘੱਟ ਨੇ, ਉਹਦੇ ਬਾਰੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਪਿਛਲੇ ਦਿਨਾਂ 'ਚ ਸੰਘਾ- ਸਰਕਾਰ ਨੇ ਵੱਡੇ ਵੱਡੇ ਫਲੈਕਸ ਬੋਰਡ ਲਗਾਤੇ ਕਿ ਅਸੀਂ ਪੱਚੀ ਸੌ ਦਾ ਵਾਧਾ ਤੇ ਦਸ ਪਰਸੈਂਟ ਵਾਧਾ ਦਿੱਤਾ ਹੈ, ਪਰ ਜਿੱਥੇ ਕਿ ਉੱਥੇ ਵਰਕਰਾਂ ਨੂੰ ਇੱਕ ਸਿਰਫ ਬੋਰਡਾਂ ਵਿੱਚ ਸੀਮਿਤ ਕਰ ਦਿੱਤਾ ਗਿਆ ਹੈ ਕਿ ਕਿਸੇ ਸਾਥੀ ਦੀ ਤਨਖਾਹ ਨਹੀਂ ਵਧਾਈ ਗਈ। ਉਹਦੇ 'ਚ ਵੀ ਇਹਨਾਂ ਬਹੁਤ ਕੁੰਡੀਆਂ ਰੱਖ ਲਈਆਂ, ਕਿਉਂਕਿ ਜਦੋਂ ਜਿਹੜੇ ਅੱਜ ਦੇ ਡੀਸੀ ਰੇਟਾਂ ਦੇ ਮੁਤਾਬਕ ਪੱਚੀ ਸੌ ਵਾਧਾ ਦੇਣਾ ਬਣਦਾ ਸੀ, ਪਰ ਇਹਨਾਂ ਨੇ ਜਿਹੜਾ ਵਾਧਾ ਹੈ ਉਹ ਜਿਹੜਾ ਪੰਦਰਾਂ ਨੌ ਦੋ ਹਜ਼ਾਰ ਇੱਕੀ ਦੇ ਡੀਸੀ ਰੇਟਾਂ ਨੂੰ ਆਧਾਰਿਤ ਕਰਕੇ ਵਾਧਾ ਦਿੱਤਾ, ਜਿਹੜੇ ਕਿ ਵਰਕਰਾਂ ਨੂੰ ਇੱਕ ਪੱਚੀ ਸੌ ਵਾਧੇ ਦਾ ਝੂਠਾ ਲਾਰਾ ਲਾ ਕੇ ਕੱਲੀ ਫੋਕੀ ਸ਼ੋਹਰਤ ਵਾਸਤੇ ਫਲੈਕਸ ਬੋਰਡ ਲਾਏ ਆ, ਨਾ ਕਿ ਕਿਸੇ ਸਾਥੀ ਨੂੰ ਦਿੱਤਾ। ਉਹਦੇ ਰੋਸ ਵਜੋਂ ਅਸੀਂ ਅੱਜ ਗੇਟ ਰੈਲੀ ਕੀਤੀਆਂ ਕਿ ਜਿਹੜੀ ਸਾਡੀ ਸਰਕਾਰ ਵੱਲੋਂ ਮੰਗਾਂ ਮੰਨ ਲਈਆਂ ਗਈਆਂ ਨੇ ਉਹਨਾਂ ਨੂੰ ਮਹਿਕਮਾ ਲਾਗੂ ਕਰੇ, ਪਰ ਪੀਆਰਟੀਸੀ ਦੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ, ਜਿਹਦੇ ਰੋਸ ਵਜੋਂ ਅਸੀਂ ਅੱਜ ਬੱਸ ਸਟੈਂਡ ਤੇ ਅੱਜ ਗੇਟ ਰੈਲੀ ਕੀਤੀ ਹੈ, ਵਰਕਰਾਂ ਨੂੰ ਜਾਗਰੂਕ ਕੀਤਾ ਹੈ ਤੇ ਆਉਣ ਵਾਲੀ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਸ਼ਹਿਰ ਬੰਦ ਕੀਤਾ ਜਾਊਗਾ। ਜੇਕਰ ਫਿਰ ਵੀ ਸਰਕਾਰ ਜਾਂ ਮੈਨੇਜਮੈਂਟ ਨਹੀਂ ਸਾਡਾ ਕੋਈ ਹੱਲ ਕੱਢਦੀ ਤਾਂ ਅਸੀਂ ਪੰਜਾਬ ਲੈਵਲ ਤੇ ਆਪਦਾ ਹੜਤਾਲ ਕਰਾਂਗੇ।